ਦੇਖੋ, ਇਸ ਦੇ ਬਾਰੇ ਤਾਂ ਉਹੀ ਦੱਸ ਸਕਦੇ ਆ ਕਿ ਉਹ ਕਿਸ ਕਿਉਂ ਸ਼ਾਮਲ ਹੋਇਆ, ਕੀ ਕਾਰਨ ਸੀਗੇ, ਪਰ ਮੈਂ ਤਾਂ ਉਹਨਾਂ ਨੂੰ ਮੁਬਾਰਕਬਾਦ ਹੀ ਦੇ ਸਕਦੀ ਹਾਂ ਕਿ ਜੇ ਉਹ ਇੱਕ ਨਵੀਂ ਪਾਰੀ ਸ਼ੁਰੂ ਕਰਨ ਜਾ ਰਿਹਾ ਕਿਸੇ ਹੋਰ ਪਾਰਟੀ ਦੇ ਵੱਲੋਂ। ਪਰ ਇੱਕ ਥੋੜ੍ਹਾ ਜਿਹਾ ਗਿਲਾ ਵੀ ਉਹਨਾਂ ਨਾਲ ਰਹੇਗਾ ਕਿ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ। ਸਰਦਾਰ ਬੇਅੰਤ ਸਿੰਘ ਦੀ ਕੁਰਬਾਨੀ ਸੀ ਪੰਜਾਬ ਲਈ ਔਰ ਸ਼ਾਇਦ ਬਿੱਟੂ ਜੀ ਨੇ ਉਹਨੂੰ ਆਪਣੇ ਦਿਮਾਗ 'ਚੋਂ, ਆਪਣੇ ਦਿਲੋਂ ਕੱਢ ਦਿੱਤਾ। Congress ਦੇ ਇੱਕ ਮਜ਼ਬੂਤ ਸਿਪਾਹੀ ਹੋ ਕੇ ਬੇਅੰਤ ਸਿੰਘ ਜੀ ਨੇ ਸਾਡੇ ਪੰਜਾਬ ਲਈ ਸ਼ਹੀਦੀ ਦਿੱਤੀ। Congress ਦੇ ਵੱਡੇ ਲੀਡਰ ਹੋ ਕੇ ਉਹ ਉਹਨਾਂ ਨੇ Congress ਨੂੰ ਉਸ ਟਾਈਮ ਦੇ ਵਿੱਚ ਸੰਭਾਲਿਆ ਸੀਗਾ, ਉਸ ਟਾਈਮ ਦੇ ਵਿੱਚ ਮੁੱਖ ਮੰਤਰੀ ਬਣੇ ਸੀ ਜਦੋਂ ਅੱਤਵਾਦ ਦਾ ਜ਼ੋਰ ਸੀਗਾ। ਤੇ ਸਮਝ ਨਹੀਂ ਆਇਆ, ਕੱਲ੍ਹ ਤੱਕ ਤਾਂ ਉਹਨਾਂ ਨਾਲ ਗੱਲ ਹੁੰਦੀ ਰਹੀ ਸੀਗੀ, ਇੱਕ ਦਿਨ ਚੌਵੀ ਘੰਟੇ ਦੇ ਵਿੱਚ ਕੀ ਬਦਲਿਆ ਕਿ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਉਹ ਬੀਜੇਪੀ ਨੂੰ ਹੀ ਜੁਆਇਨ ਕਰ ਗਏ। ਸੋ ਉਹਨਾਂ ਦੀ ਇੱਛਾ ਆ, ਉਹਨਾਂ ਨੂੰ ਕੁਝ ਠੀਕ ਲੱਗਿਆ ਹੋਣਾ ਤਾਂ ਉੱਧਰ ਚਲੇ ਗਏ।
ਕਿਵੇਂ ਦੇਖਦੇ ਹੋ, Congress ਦੇ ਕੱਟੜ ਲੀਡਰ ਸੀਗੇ ਬਿੱਟੂ ਜੀ, ਬੇਅੰਤ ਸਿੰਘ ਜੀ ਦੇ ਪਰਿਵਾਰ ਤੋਂ ਸੀਗੇ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਨੇ ਬੰਬ ਤੱਕ ਆਪਣੇ ਸੀਨੇ ਤੇ ਸਹੇ ਸੀਗੇ, ਪਰ ਅੱਜ ਉਹ ਕੱਟੜ ਇਮਾਨਦਾਰ ਕਾਂਗਰਸੀ ਅੱਜ Congress ਨੂੰ ਅਲਵਿਦਾ ਕਹਿ ਗਏ।
ਸ਼ਹੀਦੀ ਵੀ ਦਿੱਤੀ ਹੈ।
ਦੇਖੋ, ਫਿਰ ਜੇ ਤੁਸੀਂ ਕੱਟੜ ਦੀ ਗੱਲ ਕਰਦੇ ਹੋ ਤਾਂ ਜੇ ਇਹ ਪੈਮਾਨੇ ਹੈ ਦੂਸਰੀ ਪਾਰਟੀ 'ਚ ਜਾਣਾ ਜਾਂ ਕੁਝ ਕਰਨਾ, ਤਾਂ ਫਿਰ ਉਹ ਕੱਟੜ ਨਹੀਂ ਸੀਗੇ, ਫਿਰ ਉਹ ਫਿਰ ਓਪਰਚੁਨਿਸਟ ਹੋਣੇ ਆ ਵੀ ਜਦੋਂ ਤੱਕ ਪਾਰਟੀ ਉਹਨਾਂ ਨੂੰ ਬਹੁਤ ਕੁਝ ਦੇ ਰਹੀ ਸੀਗੀ ਉਦੋਂ ਤੱਕ ਉਹ Congress 'ਚ ਸੀਗੇ, ਤੇ ਨਹੀਂ ਕੁਝ ਲੱਗਿਆ ਹੋਣਾ ਅੱਜ ਉਹਨਾਂ ਨੂੰ ਕਿ ਪਾਰਟੀ ਕੁਝ ਦੇ ਨਹੀਂ ਪਾ ਰਹੀ ਤਾਂ ਦੂਸਰੇ ਪਾਸੇ ਸ਼ਿਫਟ ਕਰ ਗਏ।
ਤੇ ਮੈਨੂੰ ਲੱਗਦਾ ਜਿੱਦਾਂ ਲੋ- ਲੋਕ ਸਭਾ ਦੇ ਚੁਣਾਵ ਆ, ਜਿੱਦਾਂ ਲੁਧਿਆਣੇ ਤੋਂ ਲੜਦੇ ਸੀ, ਵੀ ਲੱਗਦਾ ਸੀ ਵੀ Congress ਤੋਂ ਵੀ ਸੰਯੋਗ ਨਹੀਂ ਮਿਲੇਗਾ, ਇਸ ਕਰਕੇ ਬੀਜੇਪੀ 'ਚ ਚਲੇ ਗਏ ਹੈ।
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ। ਜਿੰਨੀਆਂ ਤੁਸੀਂ ਪਿੱਛੇ ਤੁਸੀਂ ਵੀ ਉਹਨਾਂ ਦੀ ਮੀਡੀਆ ਕੈਪਚਰ ਕੀਤੀਆਂ ਹੋਣੀਆਂ, ਜਿੰਨੀਆਂ ਉਹਨਾਂ ਨੇ ਮੀਟਿੰਗਸ ਕੀਤੀਆਂ ਹੈਗੀਆਂ ਆਲਰੇਡੀ, ਹਰੇਕ ਜਿਹੜੇ ਐਮ ਐਲ ਏ Congress ਦੇ ਰਹੇ ਹੈਗੇ, ਐਕਸ ਐਮ ਐਲ ਏ ਆ ਜਾਂ ਪਾਰਟੀ ਅਹੁਦੇ ਆ ਰਿਹਾ, ਸਭ ਨੇ ਉਹਨਾਂ ਨੂੰ ਸਾਥ ਦਿੱਤਾ ਆ। ਈਵਨ ਕਿ ਮੈਂ ਹੀ ਪਿਛਲੇ ਹਫਤੇ, ਤੁਸੀਂ ਵੀ ਸੀਗੇ, ਉਹਨਾਂ ਦੇ ਨਾਲ ਜਾ ਕੇ ਉਦਘਾਟਨ ਵੀ ਕੀਤੇ ਆ, ਤੇ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਲੱਗ ਹੀ ਨਹੀਂ ਰਹੀ ਸੀ ਕਿ ਕੋਈ ਉਹਨਾਂ ਨੂੰ ਸਪੋਰਟ ਨਹੀਂ ਦੇਵੇਗਾ।
ਅੱਛਾ ਜੀ, ਭਾਰਤ ਇਹ ਭਾਰਤ ਭੂਸ਼ਣ ਆਸ਼ੂ ਸਾਬਕਾ ਮੰਤਰੀ ਨਾਲ ਕਾਫੀ ਅਹ, ਚਿਹਰਾ ਇਹਨਾਂ ਦਾ ਰਿਹਾ, ਜੇ ਦੋਸਤੀ ਨਹੀਂ ਟੁੱਟੇਗੀ, ਲੱਗਦਾ ਵੀ ਇਹ ਦੋਸਤੀ ਅਹ,
ਦੇਖੋ, ਜਿਹੜੇ ਆਸ਼ੂ ਜੀ ਆ ਨਾ, ਉਹ ਸਭ ਤੋਂ ਅਲੱਗ ਕਿਸਮ ਦੇ ਇਨਸਾਨ ਹੈ। ਉਹ ਕਦੀ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹੀ ਨਹੀਂ ਹੈਗੇ, ਚਾਹੇ ਜੋ ਮਰਜ਼ੀ ਉਹਨਾਂ ਦੀ ਲੋਕ ਛਵੀ ਬਣਾ ਦੇਣ, ਪਰ ਜਿਹੜੇ ਵੀ ਲੋਕ ਉਹਨਾਂ ਨੂੰ ਜਾਣਦੇ ਆ, ਉਹਨਾਂ ਦੇ ਦੋਸਤ ਮਿੱਤਰ ਆ, ਉਹਨਾਂ ਨੂੰ ਪਤਾ ਆ। ਜੇ ਉਹ ਬਿੱਟੂ ਜੀ ਅੱਜ ਬੀਜੇਪੀ ਜੁਆਇਨ ਕਰ ਗਏ ਆ ਤਾਂ ਵੀ ਉਹਨਾਂ ਨੇ ਉਹਨਾਂ ਨੂੰ ਮੁਬਾਰਕਬਾਦ ਹੀ ਦੇਣੀ ਹੈ। ਸਾਡੀ ਪਾਰਟੀ ਹੈ Congress, ਅਸੀਂ Congress ਲਈ ਜਾਂ ਆਸ਼ੂ ਜੀ ਜਾਂ ਸਾਡੀ ਹਾਈ ਕਮਾਂਡ Congress ਲਈ ਕੀ ਕਰ ਸਕਦੇ ਹੋ ਅਸੀਂ ਦੇਖਾਂਗੇ।
ਲ- ਲ- ਇੱਕ ਮਿੰਟ, ਲੱਗ
ਹੁਣ ਰਵਨੀਤ ਬਿੱਟੂ ਦੇ ਬੀਜੇਪੀ 'ਚ ਜਾਣ ਨਾਲ ਇਹ ਕਿਹਾ ਜਾ ਰਿਹਾ ਕਿ ਹੁਣ ਭਾਰਤ ਭੂਸ਼ਣ ਆਸ਼ੂ ਅਗਲਾ ਐਮਪੀ ਐਮਪੀ ਹੋਊਗੇ, ਲੱਗਦਾ ਕਿ ਹੁਣ ਸੀਟ ਐਮਪੀ ਦਾ
ਆਸ਼ੂ ਵੀ ਬੀਜੇਪੀ 'ਚ ਜਾਣਗੇ।
ਦੋਨਾਂ ਚੋਂ ਕੁਐਸਚਨ ਕਿਹਦਾ ਹੈ?
ਨਹੀਂ ਨਹੀਂ, ਆਸ਼ੂ, ਲੋਕ ਕਹਿ ਰਹੇ ਬਿੱਟੂ ਦੇ ਨਾਲ ਹੀ ਬੀਜੇਪੀ 'ਚ ਵੀ ਆਸ਼ੂ ਵੀ ਬੀਜੇਪੀ 'ਚ ਜਾਣਗੇ।
ਬੀਜੇਪੀ ਜਾਣਗੇ ਕਿਉਂ ਜਾਣਗੇ, ਕਾਹਦੇ ਲਈ ਜਾਣਗੇ?
ਠੀਕ ਹੈ,
ਮੈਂ ਡੇ ਵਨ ਤੋਂ ਇੱਕ ਗੱਲ ਕਹਿ ਰਹੀ ਹਾਂ ਕਿ ਆਸ਼ੂ ਬੀਜੇਪੀ 'ਚ ਨਹੀਂ ਜਾਣਗੇ।
ਠੀਕ ਹੈ।
ਈਡੀ ਦਾ ਡਰ ਲੱਗਦਾ ਬਿੱਟੂ ਜੀ ਨੂੰ ਹੁਣ,
ਇਹ ਬਿੱਟੂ ਜੀ ਦੱਸ ਸਕਦੇ ਆ, ਮੈਨੂੰ ਤਾਂ ਨਹੀਂ ਪਤਾ।
ਕਿਉਂਕਿ ਲਗਾਤਾਰ ਈਡੀ ਦਾ ਦਬਾਅ ਬਣ ਰਿਹਾ ਸੀ ਲੀਡਰਾਂ ਦੇ।
ਜੇ ਈਡੀ ਦਾ ਦਬਾਅ ਬਣ ਰਿਹਾ ਸੀਗਾ, ਅਸੀਂ ਤਾਂ ਈਡੀ ਨੂੰ ਫੇਸ ਕਰ ਲਿਆ ਹੈਗਾ। ਤੇ ਜੇ ਕਿਸੇ ਨੂੰ ਕੁਝ ਲੱਗਦਾ ਹੈਗਾ ਆ ਪਰ ਮੈਨੂੰ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਹੈ।
ਤੇ ਅੱਛਾ ਮੈਮ, ਦੇਖਿਆ ਜਾਵੇ ਜਿੱਦਾਂ ਲੋਕ ਸਭਾ ਦੀਆਂ ਕੈਂਡੀਡੇਟ ਹੁਣ ਲੁਧਿਆਣੇ ਦੇ ਆਪਣੇ ਆਸ਼ੂ ਜੀ ਨੇ, ਲ- ਲ- ਲੱਗਦਾ ਸੀ ਤਿਆਰੀਆਂ ਨੇ ਹੁਣ ਐਮਪੀ ਦੀਆਂ?
ਬਿਲਕੁਲ ਕੁਛ ਨਹੀਂ, ਹਾਲੇ ਕੁਛ ਵੀ ਗੱਲ ਨਹੀਂ। ਔਰ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ, ਅੱਜ ਵੀ ਚੰਡੀਗੜ੍ਹ ਮੀਟਿੰਗ ਚੱਲ ਰਹੀ ਹੈ ਕੈਂਡੀਡੇਟਸ ਦੀ, ਉਹਦੇ ਵਿੱਚ ਇਹ ਡਿਸਕਸ਼ਨ ਹੀ ਨਹੀਂ ਹੈਗੀ। ਇਹ ਤਾਂ ਇੱਕੋ ਦਮ ਸਿਨੈਰੀਓ ਚੇਂਜ ਹੋਇਆ ਹੈ ਕਿ ਬਿੱਟੂ ਜੀ ਬੀਜੇਪੀ 'ਚ ਗਏ ਹੈ। ਹਾਲੇ ਤੱਕ ਕੁਛ ਵੀ ਐਸਾ ਔਨ ਗਰਾਊਂਡ ਨਹੀਂ ਹੈ।